ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਮੁੰਡਾ ਆਪਣੇ।
ਇੱਕ ਗਲਾਸ ਜੂਸ ਦਾ ਪੀ ਲਿਆ।
ਤੈਨੂੰ ਘਰੇ ਜਾ ਕੇ ਦੱਸ। ਬਸ ਸੌਣ ਹੀ ਆਏ, ਹੋਰ ਕੰਮ ਹੈ ਨਹੀਂ। ਨੱਚ ਲੋ ਪਰਾ, ਮਾਮੇ ਦਾ ਵਿਆਹ ਹੋਵੇ ਮੁੰਡੇ ਦਾ।
ਇਹਦਾ ਨਾਂ ਆਪਾਂ ਰੁਖਸਾਰ ਰੱਖਦੇ ਨੇ।
ਰੁਖਸਾਰ, ਵਾਹ ਜੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ ਨਿਊਜ਼ ਬੋਏ ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲਓ ਵੀ ਮੇਰੇ ਵੀਰੇ, ਗੱਗੂ ਜੀ ਪਹੁੰਚੇ ਨੇ ਤੇ ਅੱਜ ਨਵੀਂ ਕੱਟੀ ਦਾ ਨਾਮਕਰਨ ਕੀਤਾ ਜਾਏਗਾ। ਦੱਸੋ ਤੁਸੀਂ ਕੀ ਨਾਮ ਰੱਖਣਾ ਚਾਹੋਗੇ ਨਵੀਂ ਕੱਟੀ ਦਾ? ਫੂਲਾ ਰਾਣੀ। ਓਏ ਲਓ ਵੀ ਨਾਮਕਰਨ ਕੀਤਾ ਜਾਏ ਦੁਬਾਰਾ। ਗੱਗੂ, ਉਹ ਨਾਂ ਨਹੀਂ ਵਧੀਆ ਹੈਗਾ।
ਤੇ ਇਹ ਆਪਾਂ ਇਹ ਸੋਹਣੀ ਆ ਨਾ ਇਹਦੇ।
ਇਹ ਬਹੁਤ ਜ਼ਿਆਦੀ ਸੋਹਣੀ ਆ, ਪੰਜ ਕਲਿਆਣੀ ਆ।
ਇਹਦਾ ਨਾਂ ਆਪਾਂ ਰੁਖਸਾਰ ਰੱਖਦੇ ਨੇ।
ਰੁਖਸਾਰ, ਵਾਹ ਜੀ ਵਾਹ, ਬਹੁਤ ਹੀ ਸੋਹਣਾ ਨਾਮਕਰਨ ਕੀਤਾ ਗਿਆ ਗੱਗੂ ਵੱਲੋਂ।
ਆ ਤੇਰੀ ਧੀ ਦਾ ਨਾਂ ਰੁਖਸਾਰ ਰੱਖਤਾ, ਕੋਈ ਐਨੀ ਪ੍ਰੋਬਲਮ?
ਐਨੀ ਪ੍ਰੋਬਲਮ ਤੇ ਨਹੀਂ ਤੁਹਾਨੂੰ? ਉਹ ਕਹਿੰਦੀ ਨਹੀਂ, ਕਹਿੰਦੀ ਓਕੇ ਡਨ ਆ, ਕਹਿੰਦੀ ਬਹੁਤ ਸੋਹਣਾ ਨਾਂ ਆ। ਵਾਹ ਜੀ ਵਾਹ।
ਆ ਸ਼ਾਬਾਸ਼।
ਤੁਸੀਂ ਖੁਸ਼ ਹੋ ਨਾਂ ਤੋਂ? ਹਾਂਜੀ, ਕਹਿੰਦੀ ਮੈਂ ਪੂਰੀ ਖੁਸ਼ ਆ।
Very good.
ਕਹਿੰਦੀ ਮੈਂ ਪੂਰੀ ਖੁਸ਼ ਆ।
ਇਹਦਾ ਨਾਂ ਨਜਮ ਆ।
ਨਜਮ।
ਤੇ ਓ ਮਾਈ ਗॉड, ਕਹਿੰਦੀ ਥੋੜਾ ਹਿਸਾਬ ਕਿਤਾਬ ਨਜਮਪ੍ਰੀਤ।
ਹਾਂ, ਉਹ ਕਹਿੰਦੀ don't touch me.
Okay, thank you.
Yes.
ਇਹਨਾਂ ਦੀ ਆ ਗਈ ਰੁਖਸਾਰ।
ਕਹਿੰਦੀ ਜ਼ਿਆਦਾ ਖੁੱਲ ਆ। ਰੁਖਸਾਰ ਆ ਗਈ ਆਪਣੀ, ਲਓ ਜੀ।
ਆ ਨਾ ਰੁਖਸਾਰ ਦੇ ਨਾਲ ਉਹ ਖੜਾ ਦੂਜਾ ਆਪਣਾ ਸਾਜਨ।
ਇਹ ਐਵੇਂ ਢਿੱਡ ਜੇ ਮਾਰੀ ਜਾਂਦਾ ਉਹਨੂੰ ਹਨਾ।
ਥੋੜਾ ਵਿਗੜਿਆ ਹੈ।
ਬਦਤਮੀਜ਼ ਆ।
ਮੱਛਰ ਜਾਂਦਾ।
ਮੱਛਰ ਜਾਂਦਾ ਏ, ਬਦਤਮੀਜ਼। ਆਹੋ।
ਫੋਨ ਹੀ ਫੋਨ ਨਾ ਨਹੀਂ ਆਪਾਂ ਸਹੀ ਦੋ ਆਪਣਾ।
ਇੱਥੇ ਵੀ ਸੌਣ ਹੀ ਆਈ। ਅੱਜ ਤੇਰੀ ਚੜਾਈ ਘੱਟ ਆ ਤੇਰੀ।
ਨਹੀਂ ਜੀ, ਫੁੱਲ ਆ।
ਕੀ ਆ, ਫੁੱਲ ਚੜਾਈ ਤੇਰੀ ਅੱਜ?
ਹਾਂ।
ਹੈ?
ਹਾਂ।
ਅੱਜ ਜਾਂ ਤੇਰੀ ਚੜਾਈ ਜਾਂ ਪਹਾੜਾਂ ਦੀ।
ਨਹੀਂ, ਫੁੱਲ ਆ ਮੇਰੀ ਆ ਗਲੀ ਦੀ।
ਲੈ ਗੱਲਬਾਤ।
ਹੁਣ ਨਹੀਂ ਮਿਲਣਾ, ਬਾਅਦ ਵਿੱਚ ਨਹੀਂ ਮਿਲਣਾ। ਮਾਮੇ ਨੇ ਤਾਂ ਅੱਗੇ ਦੋ ਖੋਲੀਆਂ ਖਾ ਲਈਆਂ, ਤੈਨੂੰ ਆ।
ਕਿਵੇਂ?
ਮਾਮੇ ਨੇ ਤਾਂ ਅੱਗੇ ਦੋ ਖਾ ਲਈਆਂ, ਤੈਨੂੰ ਆ। ਇੱਕ ਗਲਾਸ ਜੂਸ ਦਾ ਪੀ ਲਿਆ।
ਤੈਨੂੰ ਘਰੇ ਜਾ ਕੇ ਦੱਸ। ਉਹ ਸਮਝਾਇਆ ਤਾਂ ਘਰੇ ਦੱਸੀ ਵੇਖੀ ਜਾਂਦੀ ਉਹ। Wow, very good, very good. ਪੱਗ ਬੰਨ ਕੇ ਰੱਖਿਆ ਤੂੰ ਜੱਚਦਾ ਏ ਬਾਹਲਾ। Wow, very good, nice, very nice. ਬਸ ਸੌਣ ਹੀ ਆਏ, ਹੋਰ ਕੰਮ ਹੈ ਨਹੀਂ। ਨੱਚ ਲੋ ਪਰਾ, ਮਾਮੇ ਦਾ ਵਿਆਹ ਹੋਵੇ ਮੁੰਡੇ ਦਾ। ਹੈ ਤਾਂ ਹੀ ਥੱਕ ਕੇ ਨੱਚ ਨੱਚ ਕੇ।
ਨੱਚ ਵੀ ਲਿਆ।
ਆ।
ਤਾਂ ਆਪਣੇ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਮੁੰਡਾ ਆਪਣੇ। ਮੁੰਡੇ ਦੀ ਮੰਮੀ ਆਪਣੇ ਵਿਆਹ ਵਿੱਚ ਸੁੱਤੀ ਫਿਰੇ ਮੁੰਡੇ ਦੀ ਮੰਮੀ, ਮੁੰਡਾ ਆਪਣੇ ਵਿਆਹ 'ਚ ਨੱਚਦਾ ਫਿਰੇ।
ਓਏ, ਇਹਨੇ ਕੱਪੜਾ ਕਾਰਾ ਬਣਾਇਆ
ਇਕੱਠਾ ਹੀ ਕਰੀ ਜਾਂਦਾ।
ਜਾਂਦਾ ਮਾੜਾ ਬਾਹਲਾ ਆਣਾ ਜਾਂਦਾ ਕਹਿ ਨੂੰ ਪਿਆ ਵਾ, ਇਕੱਠਾ ਹੀ ਹੋ ਗਿਆ। ਜੇ ਰੁੱਸ ਗਿਆ ਪਰਾਉਣਾ, ਜੇ ਰੁੱਸ ਗਿਆ ਪਰਾਉਣਾ, ਸਾਰੇ ਪਿੰਡ ਤੋਂ ਲੋਟ। 10 ਮਨਿੰਦਰ ਕਿੱਥੇ ਆ?
ਓਵੇ।
ਇਹਦਾ ਮੋਟਾ ਹੈ ਮਨਿੰਦਰ, 10 ਕਿੱਥੇ ਆ?
ਓਵੇ।
10 ਮਨਿੰਦਰ ਕਿੱਥੇ ਆ? ਐਡਾ ਢਿੱਡ ਛੱਡਿਆ ਫਰੀ ਦਾ ਖਾ ਗਾ ਰਾਸ਼ਨ। ਚੱਲ ਮੋਟੇ ਨੱਚੀਏ ਫਿਰ। ਸਾਰੇ ਪਿੰਡ ਤੋਂ ਲੋਟ ਫਿਰੇ ਆਉਣਾ ਨੀ ਜੇ ਰੁੱਸ ਗਿਆ ਪਰਾਉਣਾ। ਜੂਸ ਜੂਸ ਪੀ ਲੋ ਫਰੈਂਡ। ਯਾਰ ਆਵੇ ਗੱਡੀ। Very good. ਓਏ ਆ ਕੰਪਨੀ, ਓਏ ਫੜਿਆ ਗਿਆ ਏ। ਅਸੀਂ ਕੀ ਲੈਣਾ ਕਿਸੇ ਦੇ ਮੁੱਖ ਸ਼ਿੰਗਾਰੇ ਤੋਂ ਮਿੱਤਰਾ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।